ਜੇ ਆਪਾਂ ਕਿਸੇ ਕੋਲੋਂ ਮਦਦ ਮੰਗਣ ਜਾਈਏ ਤੇ ਉਹ ਆਪਾਂ ਨੂੰ ਜਵਾਬ ਦੇ ਦੇਵੇ ਤਾਂ ਆਪਾਂ ਉਸ ਤੇ ਗੁੱਸੇ ਹੁੰਦੇ ਹਾਂ, ਉਸ ਨੂੰ ਭਲਾ ਬੁਰਾ ਕਹਿੰਦੇ ਹਾਂ। ਪਰ ਕਈ ਵਾਰ ਅਗਲੇ ਦੇ ਜਵਾਬ ਦੇ ਵਿੱਚ ਵੀ ਆਪਣਾ ਫਾਇਦਾ ਹੋ ਸਕਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਹੋ ਸਕਿਆ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਛੋਟੀ ਜਿਹੀ ਕਹਾਣੀ, ਸੁਨੇਹਾ ਬਹੁਤ ਵੱਡਾ ਹੈ। ਇੱਕ ਵਾਰ ਇੱਕ ਚਿੜੀ ਨਦੀ ਕਿਨਾਰੇ ਇੱਕ ਦਰਖਤ ਕੋਲ ਗਈ ਤੇ ਉਸ ਨੂੰ ਕਹਿਣ ਲੱਗੀ ਕਿ ਮੈਂ ਤੇਰੇ ਉੱਪਰ ਆਲ੍ਹਣਾ ਬਣਾਉਣਾ ਹੈ, ਆਪਣੇ ਬੱਚੇ ਪਾਲਣੇ ਹੈ, ਮੈਨੂੰ ਤੂੰ ਆਪਣੇ ਉੱਪਰ ਆਲ੍ਹਣਾ ਬਣਾਉਣ ਦੇ। ਪਰ ਦਰਖਤ ਨੇ ਉਸ ਨੂੰ ਜਵਾਬ ਦੇ ਦਿੱਤਾ ਕਿ ਨਹੀਂ, ਤੂੰ ਮੇਰੇ ਉੱਪਰ ਆਲ੍ਹਣਾ ਨਹੀਂ ਬਣਾ ਸਕਦੀ, ਮੈਂ ਤੈਨੂੰ ਆਪਣੇ ਉੱਪਰ ਆਲ੍ਹਣਾ ਬਣਾਉਣ ਨਹੀਂ ਦੇਵਾਂਗਾ। ਚਿੜੀ ਬੜੇ ਗੁੱਸੇ ਦੇ ਵਿੱਚ ਆਈ ਤੇ ਚਿੜੀ ਨੇ ਨਦੀ ਕਿਨਾਰੇ ਇੱਕ ਹੋਰ ਦਰਖਤ ਕੋਲ ਜਾ ਕੇ ਕਿਹਾ ਕਿ ਮੈਂ ਤੇਰੇ ਉੱਪਰ ਆਲ੍ਹਣਾ ਬਣਾਉਣਾ ਚਾਹੁੰਦੀ ਹਾਂ, ਆਪਣੇ ਬੱਚੇ ਪਾਲਣਾ ਚਾਹੁੰਦੀ ਹਾਂ। ਤਾਂ ਦੂਸਰੇ ਦਰਖਤ ਨੇ ਕਿਹਾ ਕਿ ਕੋਈ ਗੱਲ ਨਹੀਂ, ਤੂੰ ਮੇਰੇ ਉੱਪਰ ਆਲ੍ਹਣਾ ਬਣਾ ਸਕਦੀ ਹੈ, ਆਪਣੇ ਬੱਚੇ ਪਾਲ ਸਕਦੀ ਹੈ। ਥੋੜ੍ਹੇ ਸਮੇਂ ਬਾਅਦ ਝੱਖੜ ਆਇਆ। ਝੱਖੜ ਦੇ ਵਿੱਚ ਜੋ ਪਹਿਲਾ ਦਰਖਤ ਸੀ ਉਹ ਟੁੱਟ ਗਿਆ। ਉਹ ਟੁੱਟ ਕੇ ਨਦੀ ਦੇ ਵਿੱਚ ਰੁੜ ਗਿਆ। ਰੁੜੇ ਜਾਂਦੇ ਦਰਖਤ ਨੂੰ ਦੇਖ ਕੇ ਚਿੜੀ ਉਸ ਨੂੰ ਬੋਲਦੀ ਹੈ ਕਿ ਤੂੰ ਮੈਨੂੰ ਜਵਾਬ ਦਿੱਤਾ ਸੀ, ਤੂੰ ਮੇਰੀ ਮਦਦ ਨਹੀਂ ਕੀਤੀ, ਇਸ ਲਈ ਤੇਰਾ ਇਹ ਹਸ਼ਰ ਹੋਇਆ, ਤੂੰ ਟੁੱਟਿਆ ਤੇ ਨਦੀ ਦੇ ਵਿੱਚ ਰੁੜਿਆ। ਤਾਂ ਦਰਖਤ ਚਿੜੀ ਦੀ ਗੱਲ ਸੁਣ ਕੇ ਹੱਸ ਪਿਆ ਤੇ ਉਸ ਨੂੰ ਕਹਿਣ ਲੱਗਾ ਕਿ ਨਹੀਂ ਭੈਣੇ, ਇਹ ਤੇਰੀ ਗਲਤ ਫਹਿਮੀ ਹੈ, ਤੂੰ ਮੈਨੂੰ ਸਮਝ ਹੀ ਨਹੀਂ ਸਕੀ। ਮੇਰੇ ਜਵਾਬ ਦੇ ਵਿੱਚ ਤੇਰਾ ਫਾਇਦਾ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਮੇਰੀਆਂ ਜੜ੍ਹਾਂ ਮਜ਼ਬੂਤ ਨਹੀਂ ਹਨ, ਕਦੇ ਵੀ ਥੋੜ੍ਹੀ ਬਹੁਤ ਹਨੇਰੀ ਆਈ ਤਾਂ ਮੈਂ ਟੁੱਟ ਸਕਦਾ, ਮੈਂ ਇਸ ਨਦੀ ਦੇ ਵਿੱਚ ਰੁੜ ਸਕਦਾ। ਜੇ ਤੂੰ ਮੇਰੇ ਉੱਪਰ ਆਲ੍ਹਣਾ ਬਣਾ ਲੈਂਦੀ, ਆਪਣੇ ਬੱਚੇ ਉਸ ਆਲ੍ਹਣੇ ਦੇ ਵਿੱਚ ਰੱਖ ਦਿੰਦੀ, ਤੇ ਅੱਜ ਮੇਰੇ ਨਾਲ ਨਾਲ ਤੇਰੇ ਬੱਚੇ ਤੇ ਤੇਰਾ ਆਲ੍ਹਣਾ ਵੀ ਇਸ ਨਦੀ ਦੇ ਵਿੱਚ ਰੁੜ ਜਾਣਾ ਸੀ। ਉਸ ਦਰਖਤ ਦੀ ਗੱਲ ਸੁਣ ਕੇ ਚਿੜੀ ਬਹੁਤ ਪਛਤਾਈ। ਚਿੜੀ ਨੇ ਕਿਹਾ ਕਿ ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਸਮਝ ਨਹੀਂ ਸਕੀ। ਸੋ ਬਾਈ ਜੀ, ਕਹਾਣੀ ਬਹੁਤ ਛੋਟੀ ਆ ਪਰ ਸੁਨੇਹਾ ਬਹੁਤ ਵੱਡਾ ਹੈ।
ਕਿ ਹਰ ਵਕਤ, ਹਰ ਵੇਲੇ ਅਗਲਾ ਬੰਦਾ ਗਲਤ ਨਹੀਂ ਹੁੰਦਾ। ਕਈ ਵਾਰ ਅਗਲੇ ਦੇ ਜਵਾਬ ਦੇ ਵਿੱਚ ਆਪਣਾ ਫਾਇਦਾ ਵੀ ਹੋ ਸਕਦਾ ਹੈ। ਇਹ ਗੱਲ ਆਉਣ ਵਾਲਾ ਟਾਈਮ ਦੱਸਦਾ, ਆਉਣ ਵਾਲਾ ਸਮਾਂ ਦੱਸਦਾ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਬੜੀ ਅੱਛੀ ਲੱਗੀ ਹੋਊ। ਕਿਰਪਾ ਕਰਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।